ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਰੇ ਹੀ ਹਲਕਿਆਂ ਦੇ ਵਿੱਚੋਂ ਚੋਣਾਂ ਦੇ ਨਤੀਜੇ ਆ ਚੁੱਕੇ ਨੇ, ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਸੀਟ ਜਿੱਤੀ ਗਈ ਚੱਬੇਵਾਲ ਦੀ। ਇਸ਼ਾਂਕ ਚੱਬੇਵਾਲ, ਜੋ ਰਾਜਕੁਮਾਰ ਚੱਬੇਵਾਲ ਦੇ ਲੜਕੇ ਸੀ, ਉਹਨਾਂ ਵੱਲੋਂ ਜਿਹੜੀ ਹੈ ਜਿਹੜਾ ਉਹਨਾਂ ਵੱਲੋਂ ਮੈਦਾਨ ਫਤਿਹ ਕੀਤਾ ਗਿਆ। ਦੂਸਰੇ ਨੰਬਰ ਤੇ ਫਿਰ ਸੀਟ ਜਿੱਤੀ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ ਹਲਕਾ ਬਰਨਾਲਾ ਤੋਂ। ਫਿਰ ਤੀਸਰੇ ਨੰਬਰ ਤੇ ਸੀਟ ਜਿੱਤੀ ਗਈ ਡਿੰਪੀ ਢਿੱਲੋਂ ਵੱਲੋਂ ਹਲਕਾ ਗਿੱਦੜਬਾਹਾ ਤੋਂ ਅੰਮ੍ਰਿਤਾ ਵੜਿੰਗ ਦੇ ਕੋਲੋਂ ਅਤੇ ਚੌਥੇ ਨੰਬਰ ਤੇ ਫਿਰ ਗੁਰਦੀਪ ਰੰਧਾਵਾ ਨੇ ਹਰਾਇਆ ਜਤਿੰਦਰ ਕੌਰ ਰੰਧਾਵਾ ਨੂੰ, ਜੋ ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਖੜੇ ਸੀ। ਸੂਤਰਾਂ ਦੇ ਹਵਾਲੇ ਤੋਂ ਸਭ ਤੋਂ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ Manpreet Badal, ਜਿਨ੍ਹਾਂ ਨੇ ਜਿਮਨੀ ਚੋਣ ਲੜੀ ਸੀ ਹਲਕਾ ਗਿੱਦੜਬਾਹਾ ਦੇ ਵਿੱਚੋਂ, ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ। ਪਹਿਲਾਂ ਦੱਸਿਆ ਜਾ ਰਿਹਾ ਸੀ ਪਰਮਪਾਲ ਕੌਰ ਸੰਧੂ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਲੜੀ ਸੀ ਹਲਕਾ ਬਠਿੰਡੇ ਭਾਰਤੀ ਜਨਤਾ ਪਾਰਟੀ ਵੱਲੋਂ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਣਾ ਸੀ। ਲੇਕਿਨ ਜਦੋਜਹਿਦ ਕੀਤੀ ਗਈ Manpreet Badal ਵੱਲੋਂ। Manpreet Badal ਨੇ ਕਿਹਾ ਕਿ ਜਿਹੜਾ ਮੇਰਾ ਸਿਆਸੀ ਕੈਰੀਅਰ ਹੈ, ਉਹ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਹੈ ਉਹ ਸ਼ੁਰੂ ਕਰਵਾਇਆ ਹਲਕਾ ਗਿੱਦੜਬਾਹਾ ਤੋਂ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆਈ ਹੈ, ਸ਼ਰਮਨਾਕ ਹਾਰ ਹੋਈ ਹੈ, ਯਾਨੀ ਕਿ ਪੰਜਾਬ ਦੇ ਦੋ ਵਾਰ ਰਹੇ ਖਜ਼ਾਨਾ ਮੰਤਰੀ ਦਾ ਖਜ਼ਾਨਾ, ਯਾਨੀ ਕਿ ਪੀਪਾ ਖਾਲੀ ਹੋ ਗਿਆ। ਜਿਸ ਤਰ੍ਹਾਂ ਕਹਿੰਦੇ ਹੁੰਦੇ ਸੀ ਕਿ ਖਜ਼ਾਨਾ ਖਾਲੀ ਹੈ, Manpreet Badal ਖਾਲੀ ਪੀਪਾ ਮੰਤਰੀ ਨਾਮ ਦੇ ਨਾਲ ਵੀ ਜਾਣੇ ਜਾਂਦੇ ਨੇ। ਜਦੋਂ ਇਹਨਾਂ ਨੇ ETT ਅਤੇ BEd ਦੇ ਅਧਿਆਪਕਾਂ ਨੂੰ ਡਾਂਗਾਂ ਦੇ ਨਾਲ ਕੁੱਟਿਆ, ਜਦੋਂ ਉਹਨਾਂ ਨੇ ਧਰਨੇ ਲਾਏ ਸੀ ਤੇ ਇਹਨਾਂ ਦੇ ਘਰ ਦੇ ਸਾਹਮਣੇ, ਯਾਨੀ ਕਿ ਬਠਿੰਡੇ ਦੇ ਵਿੱਚ ਖਾਲੀ ਪੀਪੇ ਸੁੱਟੇ ਗਏ ਸੀ 2022-23 ਦੇ ਵਿੱਚ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਮਨਪ੍ਰੀਤ ਜਿਹੜਾ ਲੇਲੜੀਆਂ ਰੋਂਦੇ ਨਜ਼ਰ ਆ ਰਹੇ ਨੇ ਹਲਕਾ ਗਿੱਦੜਬਾਹਾ ਤੋਂ, ਕਿਉਂਕਿ ਹਲਕਾ ਗਿੱਦੜਬਾਹਾ ਨੇ ਹਮਦਰਦੀ ਦੇ ਨਾਮ ਤੇ ਵੋਟਾਂ ਸਿਰਫ ਤੇ ਸਿਰਫ ਪਾਈਆਂ, ਨਾ ਤੇ ਅੰਮ੍ਰਿਤਾ ਵੜਿੰਗ ਜੋ ਕਾਂਗਰਸ ਪਾਰਟੀ ਵੱਲੋਂ ਸੀ, ਨਾ ਭਾਰਤੀ ਜਨਤਾ ਪਾਰਟੀ ਵੱਲੋਂ Manpreet Badal ਨੂੰ। ਸਿਰਫ ਹਮਦਰਦੀ ਦੇ ਨਾਮ ਤੇ ਵੋਟਾਂ ਪਾਈਆਂ ਗਈਆਂ ਡਿੰਪੀ ਢਿੱਲੋਂ ਨੂੰ। ਡਿੰਪੀ ਢਿੱਲੋਂ ਜਿਹੜੇ ਨੇ 12,000 ਦੇ ਵੱਡੇ ਫਰਕ ਨਾਲ ਜਿੱਤੇ। ਇੱਧਰ ਸੂਤਰ ਦੱਸਦੇ ਨੇ ਕਿ Manpreet Badal ਨੇ ਅਸਤੀਫਾ ਜਿਹੜਾ ਹੈ ਆਪਣਾ ਦੇ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ, ਜਾਂ ਦੇਣਗੇ। ਸੂਤਰ ਦੱਸਦੇ ਨੇ ਕਿ ਰੋਂਦੇ ਨਜ਼ਰ ਆਏ, ਅਫਸੋਸ ਕਰਦੇ ਨਜ਼ਰ ਆਏ ਕਿ ਹਲਕਾ ਗਿੱਦੜਬਾਹਾ ਦੇ ਲੋਕਾਂ ਨੇ ਮੈਨੂੰ ਸਾਥ ਨਹੀਂ ਦਿੱਤਾ, ਕਿਉਂਕਿ ਮੈਂ ਬਹੁਤ ਜ਼ਿਆਦਾ ਕੰਮ ਕਰਵਾਏ ਸੀ ਜਦੋਂ ਮੈਂ ਇੱਥੋਂ ਚਾਰ ਵਾਰ ਜਿਹੜਾ ਹੈ ਵਿਧਾਇਕ ਰਿਹਾ ਹਾਂ। ਉਹਨਾਂ ਨੇ ਕਿਹਾ ਮੈਂ ਆਪਣੇ ਪਰਿਵਾਰ ਦੇ ਨਾਲੋਂ ਵੀ ਜ਼ਿਆਦਾ ਪਿਆਰ ਕੀਤਾ ਸੀ ਹਲਕਾ ਗਿੱਦੜਬਾਹਾ ਨੂੰ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੈ ਕਿ ਮੈਂ ਹਲਕਾ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਪਿਆਰ ਕੀਤਾ ਹੈ। ਸੂਤਰ ਦੱਸਦੇ ਨੇ ਕਿ ਰੋਂਦੇ ਨਜ਼ਰ ਆਏ Manpreet Badal। Manpreet Badal ਕਿਸੇ ਵੀ ਸਮੇਂ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹਿ ਸਕਦੇ ਨੇ, ਕਿਉਂਕਿ ਬੜੀ ਬੁਰੀ ਸ਼ਰਮਨਾਕ ਹਾਰ ਹੋਈ ਹੈ Manpreet Badal ਦੀ। Manpreet Badal ਇੱਕ ਦਿੱਗਜ ਭਾਰਤੀ ਜਨਤਾ ਪਾਰਟੀ ਦੇ ਨੇਤਾ ਸੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਖਜ਼ਾਨਾ ਮੰਤਰੀ ਰਹੇ ਅਤੇ ਕਾਂਗਰਸ ਪਾਰਟੀ ਵੱਲੋਂ ਵੀ ਖਜ਼ਾਨਾ ਮੰਤਰੀ ਰਹੇ, ਲੇਕਿਨ ਇਸ ਦੇ ਬਾਵਜੂਦ ਵੀ ਜਿਮਨੀ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰੇ ਮਨਪ੍ਰੀਤ। ਸੂਤਰ ਦੱਸਦੇ ਨੇ ਕਿ ਬੜੀ ਜਲਦੀ ਪਾਰਟੀ ਛੱਡ ਜਾਣਗੇ Manpreet Badal ਅਤੇ ਜਲਦੀ ਸ਼ਮੂਲੀਅਤ ਕਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਧੰਨਵਾਦ।